ਥਾਣਾ ਸਿਟੀ ਜਲਾਲਾਬਾਦ ਦੇ ਅਧੀਨ ਪੈਂਦੇ ਪਿੰਡ ਚੁੱਗੇ ਜਵਾਹਰ ਸਿੰਘ ਵਾਲਾ ਵਿਖੇ ਚੰਨ ਮੈਡੀਕਲ ਹਾਲ ਤੇ ਛਾਪੇਮਾਰੀ ਦੌਰਾਨ ਪੰਜ ਲੱਖ ਅਠਾਹਠ ਹਜ਼ਾਰ ਦੋ ਸੌ ਨਸ਼ੀਲੇ ਕੈਪਸੂਲ ਅਤੇ ਅਠਾਰਾਂ ਹਜ਼ਾਰ ਇੱਕ ਸੌ ਪੰਜਾਹ ਟਰਾਮਾਡੋਲ ਗੋਲੀਆਂ ਦੀ ਵੱਡੀ ਖੇਪ ਬਰਾਮਦ ਕਰਕੇ ਥਾਣਾ ਸਿਟੀ ਜਲਾਲਾਬਾਦ ਵਿਖੇ ਮੁਕੱਦਮਾ ਨੰਬਰ ਸਤਾਈ ਦਰਜ ਕਰਕੇ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਸਬ ਡਿਵੀਜ਼ਨ ਜਲਾਲਾਬਾਦ ਦੇ ਡੀ ਐਸ ਪੀ ਜਤਿੰਦਰ ਸਿੰਘ ਗਿੱਲ ਦੀ ਅਗਵਾਈ ਹੇਠ ਸੀ ਆਈ ਸਟਾਫ ਫਾਜ਼ਿਲਕਾ ਦੀ ਪੁਲਿਸ ਦੇ ਵੱਲੋਂ ਸ਼੍ਰੀ ਅਰੁਣ ਗੁਪਤਾ ਐਸ ਡੀ ਜੇ ਐਮ ਦੀ ਅਦਾਲਤ 'ਚ ਪੇਸ਼ ਤਸਕਰਾਂ ਨੂੰ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਜਲਾਲਾਬਾਦ ਦੇ ਡੀ ਐਸ ਪੀ ਜਤਿੰਦਰ ਸਿੰਘ ਗਿੱਲ ਨੇ ਦੱਸਿਆ ਕਿ ਦੋਸ਼ੀਆਂ 'ਚ ਸ਼ਾਮਲ ਚਰਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਚੁੱਗੇ ਜਵਾਹਰ ਸਿੰਘ ਵਾਲਾ ਅਤੇ ਜਤਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਕੜਮਾ ਮਮਦੋਟ ਨੂੰ ਪੁਲਿਸ ਵੱਲੋਂ ਰਿਮਾਂਡ ਦੌਰਾਨ ਕੀਤੀ ਗਈ ਪੁੱਛਗਿੱਛ ਪੰਜਾਹ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਹੋਈ ਤੇ ਦੋ ਹੋਰ ਦੋਸ਼ੀਆਂ ਨੂੰ ਮਾਮਲੇ 'ਚ ਨਾਮਜ਼ਦ ਕਰਕੇ ਦੋਸ਼ੀਆਂ ਦਾ ਸ਼੍ਰੀ ਅਰੁਣ ਗੁਪਤਾ ਐਸ ਡੀ ਜੇ ਐਮ ਦੀ ਅਦਾਲਤ ਵੱਲੋਂ ਦੋ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਹੈ। D S P sub division Jatinder Singh Gill ਨੇ ਕਿਹਾ ਕਿ ਰਿਮਾਂਡ ਦੌਰਾਨ ਦੋਸ਼ੀਆਂ ਦੇ ਪਾਸੋਂ ਪੁੱਛਗਿੱਛ ਕੀਤੀ ਜਾਵੇ ਤਾਂ ਕਿ ਹੋਰ ਖੁਲਾਸੇ ਹੋ ਸਕਣ। ਜਲਾਲਾਬਾਦ ਤੋਂ ਭਗਵਾਨ ਸਹਿਗਲ ਦੀ ਰਿਪੋਰਟ।
ਜੀ ਸਰ, ਅੱਜ ਜਿਹੜਾ ਨਸ਼ੀਲੀਆਂ ਗੋਲੀਆਂ ਦੇ ਮਾਮਲੇ 'ਚ ਅੱਜ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ, ਕਿੰਨ- ਕਿੰਨੀ ਕੁ ਸਫਲਤਾ ਹੱਥ ਲੱਗੀ ਹੈ ਜੀ?
ਦੇਖੋ ਜੀ, ਉਹਦੇ ਵਿੱਚ ਅਸੀਂ ਜਿਹੜਾ ਡੂੰਘਾਈ ਨਾਲ ਪੁੱਛਗਿੱਛ ਕੀਤੀ ਹੈ। ਅ, ਉਹਦੇ ਵਿੱਚ ਕਰੀਬ ਪੰਜਾਹ ਹਜ਼ਾਰ ਰੁਪਇਆ ਡਰੱਗ ਮਨੀ ਜਿਹੜਾ ਤੱਕ ਉਹਨਾਂ ਕੋਲੋਂ ਬਰਾਮਦ ਹੋਇਆ, ਪਲੱਸ ਜਿਹੜਾ ਇੱਕ ਮੋਟਰਸਾਈਕਲ ਆ ਬੁਲਟ ਜਿਹੜਾ ਉਹ ਇਸ ਵੇਲੇ ਵਰਤਦੇ ਸੀ, ਪਲੱਸ ਇੱਕ ਕਾਰ ਉਹ ਪੁੱਛਗਿੱਛ ਵਿੱਚ ਸਾਹਮਣੇ ਆਈ ਹੈ, ਜਿਹੜੀ ਜਲਦੀ ਅਸੀਂ ਉਹ ਬਰਾਮਦ ਕਰਵਾ ਰਹੇ।
ਜੀ। ਜੀ ਸਰ, ਪਤਾ ਲੱਗਿਆ ਜੀ ਇਹ ਐਂਬੂਲੈਂਸ ਦਾ ਵੀ ਸਹਾਰਾ ਲੈਂਦੇ ਸੀ ਜਦੋਂ ਇਹ ਜਿਹੜੀ ਨਸ਼ੇ ਦੀ ਤਸਕਰੀ ਨੂੰ ਮੰਗਵਾਉਂਦੇ ਸੀਗੇ ਜੀ?
ਹਾਂ, ਉਹਦੇ ਬਾਰੇ ਵੀ ਖੁਲਾਸਾ ਹੋਇਆ ਇਹਨਾਂ ਕੋਲੋਂ। ਸੋ ਜੱਜ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਆ ਜਿਹੜਾ ਹੋਰ ਰਿਮਾਂਡ ਲਈ। ਸੋ ਜੱਜ ਸਾਹਿਬ ਨੇ ਸਾਡੀ ਜਿਹੜੀ ਆ ਬੇਨਤੀ ਕਬੂਲ ਕੀਤੀ, ਦੋ ਦਿਨ ਸਾਨੂੰ ਜਿਹੜਾ ਹੋਰ ਰਿਮਾਂਡ ਮਿਲਿਆ। ਉਹਦੇ ਲਈ ਅਸੀਂ ਹੁਣ ਜਿਹੜਾ ਫਰਦਰ ਇਹਨਾਂ ਨੇ ਜੋ ਟਿਕਾਣੇ ਦੱਸਿਆ ਉਹਨਾਂ ਤੇ ਜਲਦੀ ਛਾਪੇਮਾਰੀ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਇੰਨਾ ਵੱਡਾ ਕਾਰੋਬਾਰ ਕਰ ਰਹੇ ਸੀਗੇ, ਇਹਨਾਂ ਦੇ ਨਾਲ ਕੋਈ ਹੋਰ ਵਿਅਕਤੀਆਂ ਤੱਕ ਵੀ ਪੁਲਿਸ ਦੀ ਜਿਹੜੀ ਇਹ, ਪੁਲਿਸ ਪੈੜਾਂ ਨੱਪਣ ਤੱਕ ਪਹੁੰਚ ਰਹੀ ਹੈ ਜੀ?
ਜੀ ਬਿਲਕੁਲ, ਅ, ਜਿਹੜੀ ਫੈਕਟਰੀ 'ਚ ਤਿਆਰ ਹੁੰਦੀਆਂ ਸੀਗੀਆਂ ਉਹਦੇ ਬਾਰੇ ਅ, ਜਿਹੜਾ ਸਾਨੂੰ ਜਾਣਕਾਰੀ ਮਿਲੀ ਹੈ, ਜਿਹੜੀ ਕਿ ਅ, ਬੱਦੀ ਔਰ ਸੋਲਨ ਦੇ ਆਸ-ਪਾਸ ਹੈਗੀਆਂ ਨੇ, ਔਰ ਜਲਦੀ ਅਸੀਂ ਜਿਹੜਾ ਪੁਲਿਸ ਪਾਰਟੀ ਭੇਜ ਕੇ ਉੱਥੇ ਵੀ ਚੈਕਿੰਗ ਕਰਾਵਾਂਗੇ ਕਿ ਵਾਕਈ ਉੱਥੋਂ ਜਿਹੜੀਆਂ ਇਹ ਮਿਲੀਆਂ ਜਾਂ ਐਕਸਪੋਰਟ ਕੀਤੀਆਂ ਗਈਆਂ।
ਸਰ, ਇਸ ਮਾਮਲੇ ਦੇ ਵਿੱਚ ਕਈ ਕਿਸੇ ਹੋਰ ਵਿਅਕਤੀ ਦੀ ਵੀ ਕੋਈ ਗ੍ਰਿਫਤਾਰੀ ਹੋਈ ਅੱਜ ਤੱਕ ਜੀ?
ਨਹੀਂ, ਅਸੀਂ ਨਾਮਜ਼ਦ ਜ਼ਰੂਰ ਕੀਤੇ ਨੇ ਦੋ ਵਿਅਕਤੀ, ਪਰ ਹਾਲੇ ਗ੍ਰਿਫਤਾਰੀ ਉਹਨਾਂ ਦੀ ਬਾਕੀ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਕਿਹੜੇ ਕਿਹੜੇ ਲੋਕਾਂ ਨੂੰ ਅੱਜ ਪੇਸ਼ ਕੀਤਾ ਗਿਆ ਜੀ ਇਸ ਮਾਮਲੇ ਦੇ ਵਿੱਚ?
ਆ ਜਿਹੜੇ ਉਸ ਦਿਨ ਅਸੀਂ ਅ, ਚਰਨਪ੍ਰੀਤ ਔਰ ਜਤਿੰਦਰ ਨੂੰ ਅ, ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਨੂੰ ਹੀ ਜਿਹੜਾ ਅੱਜ ਅਸੀਂ ਪੇਸ਼ ਕੀਤਾ, ਜਿਨ੍ਹਾਂ ਦਾ ਰਿਮਾਂਡ ਲਿਆ ਗਿਆ।
ਸਰ, ਇੱਕ ਜਿਹੜੀ ਪੁਲਿਸ ਦੀ ਅਸੀਂ ਜਿੱਥੇ ਵੱਡੀ ਕਾਮਯਾਬੀ ਕਹਿ ਸਕਣਾ, ਇੱਕ ਗੱਲਾਂ ਕੁਝ ਸਾਹਮਣੇ ਆਈਆਂ ਸੀਗੀਆਂ, ਪੁਲਿਸ ਦੇ ਵੱਲੋਂ ਕੁਝ ਡਰੱਗ ਮਨੀ ਮੰਨ ਲਓ ਰਿਕਵਰ ਕੀਤੀ ਗਈ ਸੀ, ਉਹ ਜਨਤਕ ਨਹੀਂ ਕੀਤਾ ਗਿਆ, ਇਹਦੇ ਤੇ ਸਪਸ਼ਟ ਕਰ ਦਿਓ ਜਿਹੜੇ ਕਿ ਲੋਕਾਂ ਨੂੰ।
ਨਹੀਂ, ਦੇਖੋ, ਮੌਕੇ ਤੇ ਬੜੀਆਂ ਕਈ ਅਫਵਾਹਾਂ ਹੁੰਦੀਆਂ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ। ਕਿਸੇ ਤਰ੍ਹਾਂ ਦੀ ਕੋਈ ਗੱਲ ਲੁਕਾ ਛੁਪਾ ਕੇ ਨਹੀਂ ਰੱਖੀ ਗਈ। ਜਿਹੜੀ ਡਰੱਗ ਮਨੀ ਸੀ, ਦੇਖੋ, ਉਹ ਜਿਹੜੀ ਅਸੀਂ ਜਨਤਕ ਤਾਂ ਨਹੀਂ ਕੀਤੀ ਕਿਉਂਕਿ ਹਜੇ ਕਲੀਅਰ ਨਹੀਂ ਸੀ, ਕਿਉਂਕਿ ਸਾਨੂੰ ਇਹ ਸੀ ਵੀ ਹੋਰ ਵੀ ਕਿਤੋਂ ਕੋਈ ਮਿਲ ਸਕਦੇ ਆ। ਸੋ ਪੰਜਾਹ ਹਜ਼ਾਰ ਰੁਪਏ ਹਾਲ ਦੀ ਘੜੀ ਜਿਹੜੀ ਡਰੱਗ ਮਨੀ ਮਿਲੀ ਆ, ਉਹ ਅਸੀਂ ਇਹਨਾਂ ਤੇ ਪਾਈ ਜਿਹੜਾ ਰਿਕਵਰੀ ਕਰ ਲਈ ਆ। ਹੋਰ ਜੇ ਕੋਈ ਮਿਲੂਗੀ, ਉਹ ਵੀ ਤੁਹਾਡੇ ਧਿਆਨ 'ਚ ਲਿਆਵਾਂਗੇ।
ਇੱਕ ਚੀਜ਼ ਹੋਰ ਹੈ ਜੀ, ਇਹਨਾਂ ਦਾ ਪਤਾ ਲੱਗਿਆ ਵੀ ਜਿਹੜੇ ਕਿ ਇਹਨਾਂ ਦੇ ਰਿਸ਼ਤੇਦਾਰ ਨੇ ਕੁਝ ਮੁਲਾਜ਼ਮ ਲੱਗੇ ਹੋਏ ਨੇ ਜੀ, ਉਹਨਾਂ ਦੀ ਤਾਂ ਨਹੀਂ ਕੋਈ ਇਨਵੋਲਵਮੈਂਟ ਸਾਹਮਣੇ ਆਈ ਜੀ ਇਸ ਧੰਦੇ ਦੇ ਵਿੱਚ?
ਉਹਦੇ ਬਾਰੇ ਵੀ ਮਾਨਯੋਗ ਐਸਐਸਪੀ ਸਾਹਿਬ ਵੱਖਰੇ ਤੌਰ ਤੇ ਜਿਹੜਾ ਕਰ ਰਹੇ ਨੇ ਪੜਤਾਲ। ਹਾਲ ਦੀ ਘੜੀ ਕੋਈ ਇਹੋ ਜਿਹੀ ਚੀਜ਼ ਸਾਹਮਣੇ ਨਹੀਂ ਆਈ, ਕਿਉਂਕਿ ਦੇਖੋ, ਰਿਸ਼ਤੇਦਾਰ ਹੋਣਾ ਅਲੱਗ ਗੱਲ ਆ, ਇੱਕ ਚੀਜ਼ ਨੂੰ ਨਾਲ ਰਲ ਕੇ ਚਲਾਉਣਾ ਉਹ ਵੱਖਰੀ ਗੱਲ ਆ। ਸੋ ਰਹਿੰਦੇ ਇੱਕ ਘਰ 'ਚ ਆ, ਉਹ ਆਪਣਾ ਡਿਊਟੀ ਕਰ ਰਹੇ ਨੇ, ਇਹ ਆਪਣਾ ਮੈਡੀਕਲ ਚਲਾ ਰਹੇ ਨੇ। ਸੋ ਹਾਲ ਦੀ ਘੜੀ ਕੋਈ ਗੱਲ ਸਾਹਮਣੇ ਨਹੀਂ
ਜੀ। ਕਿੰਨੇ ਦਿਨਾਂ ਦਾ ਮਾਨਯੋਗ ਅਦਾਲਤ ਦੇ ਵੱਲੋਂ ਰਿਮਾਂਡ ਕੀਤਾ ਗਿਆ ਜੀ?
ਆਈ। ਦੋ ਦਿਨ ਦਾ ਰਿਮਾਂਡ ਦਿੱਤਾ ਗਿਆ। ਅਸੀਂ ਜਿਹੜਾ ਇਹਨੂੰ ਤੇਰਾਂ ਤਰੀਕ ਨੂੰ ਜਿਹੜਾ ਪੇਸ਼ ਕਰਾਂਗੇ।
Thank you.
ਧੰਨਵਾਦ।